ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਨੀਤਾ, ਮੇਰਾ ਪਿੰਡ ਔਜਲਾ। ਸਰਦਾਰ ਰਛਪਾਲ ਸਿੰਘ ਜੀ ਮੇਰੇ ਸਰਦਾਰ, ਜਿਨ੍ਹਾਂ ਨੂੰ ਐਕਸਪਾਇਰ ਹੋਏ ਖਾਲੀ ਚਾਰ ਪੰਜ ਮਹੀਨੇ ਹੋਏ ਆ।
ਕੀ ਕਰਦੇ ਸੀ ਉਹ ਔਰ ਅਹ, ਕਿੱਦਾਂ ਐਕਸਪਾਇਰ ਹੋਏ?
ਉਹਨਾਂ ਦਾ ਕੰਮ ਸੀ, ਪਹਿਲੇ ਪਸ਼ੂ ਰੱਖੇ ਹੋਏ ਸੀ ਅਸੀਂ, ਉਹਨਾਂ ਦਾ ਦੁੱਧ ਵੇਚਣਾ, ਚਾਹੇ ਉਹਨਾਂ ਨੇ ਬਾਹਰ ਅੰਦਰ ਦਾ ਕਰ ਲੈਣਾ। ਦੋ ਕੁ ਤਿੰਨ ਸਾਲ ਪਹਿਲੇ ਉਹਨਾਂ ਦੇ ਹਾਰਟ ਦੀ ਪ੍ਰੋਬਲਮ ਆਉਣ ਕਰਕੇ ਸਟੈਂਟ ਪਿਆ। ਫਿਰ ਉਹਨਾਂ ਨੇ ਪਸ਼ੂ ਵਗੈਰਾ ਦਾ ਕੰਮ ਛੱਡ ਦਿੱਤਾ ਸੀ, ਫਿਰ ਈ ਰਿਕਸ਼ਾ ਲਗਾ ਲਿਆ ਸੀ ਕਿ ਚਲੋ ਕੋਈ ਵੇਟ ਨਾ ਚੁੱਕਣਾ ਪਵੇ। ਜਦੋਂ ਇਹ ਚਲਾਉਣਾ ਸ਼ੁਰੂ ਕੀਤਾ, ਇਹ ਸਾਲ ਡੇਢ ਸਾਲ ਹੀ ਹੋਇਆ, ਉਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਕਾਰਨ ਉਹਨਾਂ ਦੀ ਵੀਹ ਬਾਈ ਦਿਨ ਬਾਅਦ ਡੈਥ ਹੋ ਗਈ।
ਤੁਹਾਨੂੰ ਈ ਰਿਕਸ਼ਾ ਚਲਾਉਣ ਦੀ ਲੋੜ ਕਿੱਦਾਂ ਪਈ? ਘਰ 'ਚ ਕੌਣ ਕੌਣ ਹੈ ਹੋਰ?
ਮੇਰੇ ਬੇਟਾ, ਇੱਕ ਬੇਟੀ ਹੈ ਔਰ ਮੈਂ ਸੋਚਿਆ ਕਿ ਕਿਸੇ ਦੇ ਕੰਮ ਕਰਨ ਨਾਲੋਂ ਖੁਦ ਦਾ ਕੰਮ ਕੀਤਾ ਜਾਵੇ ਔਰ ਆਪਣੀ ਸਰਦਾਰੀ ਕਾਇਮ ਰੱਖੀ ਜਾਵੇ। ਇਸ ਕਰਕੇ ਮੈਂ ਈ ਰਿਕਸ਼ੇ ਨੂੰ ਪ੍ਰਾਇਓਰਟੀ ਦਿੱਤੀ ਹੈ।
ਉਹ ਵੀ ਅੰਮ੍ਰਿਤਧਾਰੀ ਸੀ, ਤੁਸੀਂ ਵੀ ਅੰਮ੍ਰਿਤਧਾਰੀ ਹੋ?
ਮੇਰਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ ਜੀ।
ਤੇ ਉਹਨਾਂ ਦੇ ਇਲਾਜ 'ਚ ਕੋਈ ਔਂਕੜ ਨਹੀਂ ਆਈ ਜਿਸ ਵੇਲੇ ਉਹਨਾਂ ਦਾ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਇਲਾਜ? ਕਿਉਂਕਿ ਤੁਸੀਂ ਦੱਸਿਆ ਪਹਿਲੇ ਹੀ ਕਾਫੀ ਪੈਸਾ ਖਰਚ ਹੋ ਚੁੱਕਿਆ ਸੀ ਹਾਰਟ ਪ੍ਰੋਬਲਮ ਦੌਰਾਨ।
ਜੀ ਜੀ ਜਦੋਂ ਹਾਰਟ ਦੀ ਵੀ ਦਿੱਕਤ ਆਈ, ਉਦੋਂ ਵੀ ਮੈਨੂੰ ਬਾਹਰੋਂ ਸੰਸਥਾ ਅੰਮ੍ਰਿਤਸਰ ਤੋਂ ਹੈ, ਉਹਨਾਂ ਨੇ ਮੇਰੀ ਹੈਲਪ ਕੀਤੀ ਸੀਗੀ ਔਰ ਮੇਰੀ ਫੈਮਿਲੀ ਨੇ ਵੀ ਮੈਨੂੰ ਸਪੋਰਟ ਕੀਤੀ ਸੀ। ਅਗਰ ਹੁਣ ਵੀ ਜ਼ਰੂਰਤ ਪਈ ਤੇ ਮੇਰੀ ਫੈਮਿਲੀ ਨੇ ਵੀ ਸਪੋਰਟ ਕੀਤੀ ਔਰ ਜਿਨ੍ਹਾਂ ਕੋਲੋਂ ਐਕਸੀਡੈਂਟ ਹੋਇਆ ਸੀ, ਉਹਨਾਂ ਨੇ ਹੀ ਇਲਾਜ ਕਰਵਾਇਆ ਸੀ।
ਤੇ ਫਿਰ ਤੁਸੀਂ ਈ ਰਿਕਸ਼ਾ ਕਦੋਂ ਫੜਿਆ, ਕਦੋਂ ਤੋਂ ਚਲਾਉਣਾ ਸ਼ੁਰੂ?
ਮੈਨੂੰ ਈ ਰਿਕਸ਼ਾ ਚਲਾਉਂਦਿਆਂ ਤਿੰਨ ਚਾਰ ਮਹੀਨੇ ਹੋ ਚੱਲੇ ਆ।
ਉਹਨਾਂ ਦੀ
ਡੈਥ ਤੋਂ ਬਾਅਦ।
ਦੋ ਮਹੀਨੇ ਬਾਅਦ?
ਹਾਂਜੀ ਹਾਂਜੀ।
ਕਿੱਦਾਂ ਦੀ ਮਤਲਬ ਲਾਈਫ ਚੱਲ ਰਹੀ ਹੈ, ਕਿੰਨਾ ਕੁ ਪ੍ਰੋਬਲਮ ਹੋ ਰਹੀ ਹੈ ਬੱਚੇ ਪਾਲਣ 'ਚ?
ਤੁਹਾਨੂੰ ਪਤਾ ਇੱਕ ਲੇਡੀਜ਼ ਵਾਸਤੇ ਬੜਾ ਸਟਰਗਲ ਹੈ, ਬਟ ਮੇਰੇ ਗੁਰੂ ਸਾਹਿਬ ਮੇਰੇ ਨਾਲ ਨੇ। ਮੈਨੂੰ ਉਹਨਾਂ ਦਾ ਬੜਾ ਹੌਸਲਾ ਬਾਣੀ ਔਰ ਬਾਣੇ ਨਾਲ। ਮੈਨੂੰ ਗੁਰੂ ਸਾਹਿਬ ਦੇ ਭਰੋਸਾ ਹੋਣ ਕਰਕੇ ਇਹ ਸਟੈਪ ਚੁੱਕਿਆ ਹੋਇਆ ਮੈਂ। ਬਾਕੀ ਤੇ ਇਹ ਬੋਲਾਂਗੀ, ਅਗਰ ਆਪਣੇ ਗੁਰੂ ਪਾਤਸ਼ਾਹ ਉੱਤੇ ਭਰੋਸਾ ਹੈ, ਸਾਡੇ ਸੰਤ ਢੱਡਰੀਆਂ ਵਾਲੇ ਆ ਜਿਹੜੇ, ਉਹ ਬਹੁਤ ਸਪੋਰਟ ਕਰਦੇ ਆ। ਕਹਿੰਦੇ ਆਪਣੀ ਹਿੰਮਤ ਨਹੀਂ ਛੱਡਣੀ, ਸਟਰੋਂਗ ਹੋਵੋ। ਹਰ ਲੇਡੀਜ਼ ਯੰਗ ਬਣ ਕੇ, ਸਟਰੋਂਗ ਬਣ ਕੇ ਇਹ ਕੰਮ ਕਰ ਸਕਦੀ ਹੈ। ਜਿਹੜੇ ਕਿਸੇ ਦੇ ਅੱਗੇ ਤਲੀ ਨਾ ਡਾਓ, ਖੁਦ ਮਿਹਨਤ ਕਰੋ। ਤੇ ਮੈਂ ਉਹਨਾਂ ਦੀ ਸੋਚ ਤੇ ਹੀ ਇਹ ਪਹਿਰਾ ਦਿੰਦੀ ਪਈ ਹਾਂ।